ਇਸ ਤਰ੍ਹਾਂ ਦੇ ਜੰਗ ਦੇ ਹਾਲਾਤ ਬਣੇ ਹੋਏ ਨੇ, ਜੇ ਕੋਈ ਇਹ ਰੀਅਲ ਸੈਂਸ ਦੇ ਵਿੱਚ ਹੌਟ ਵਾਰ ਹੋ ਗਈ ਤਾਂ ਇੰਡੀਆ ਵੈਸੇ ਜਿੰਨੀਆਂ ਪੈਰੀਫਰੀ ਸਟੇਟ ਹੈ, ਉਹਨਾਂ ਨੂੰ ਆਪਣੀ ਮਨਮਰਜ਼ੀ ਦੇ ਨਾਲ ਆਪਣੇ ਨਾਲ ਰੱਖਣ ਦੇ ਸਮਰੱਥ ਹੀ ਨਹੀਂ ਰਹਿਣਾ। ਸੋ ਇਹ ਹਥਿਆਰਬੰਦ ਸਟਰਗਲ ਦੀ ਜਾਂ ਰੈਫਰੈਂਡਮ ਦੀ ਇਹਨਾਂ ਦੀ ਲੋੜ ਹੀ ਨਹੀਂ ਹੈ, ਇਹ ਗੱਲ ਅੱਗੇ ਚਲੀ ਗਈ ਹੈ। ਉਸ ਸਥਿਤੀ ਨੂੰ ਡੀਲ ਕਰਨ ਦਾ ਮਸਲਾ ਹੈ।
1947 ਤੋਂ ਬਹੁਤ ਪਹਿਲਾਂ ਇਹ ਗੱਲ ਦਿਸਣ ਲੱਗ ਗਈ ਸੀਗੀ ਕਿ ਅੰਗਰੇਜ਼ ਹੁਣ ਇਸ ਖਿੱਤੇ ਨੂੰ ਛੱਡ ਕੇ ਜਾਣਗੇ। ਜਿਹੜੀ ਧਿਰ ਨੇ ਇੱਥੇ ਰਾਜ ਲਿਆ, ਉਹਨੇ ਦੇਖ ਲਿਆ ਸੀਗਾ ਕਿ ਹੁਣ ਸੰਸਾਰ ਬਦਲਣ ਜਾ ਰਿਹਾ। ਉਹਨਾਂ ਨੇ ਅੰਗਰੇਜ਼ ਨੂੰ ਕੱਢਣ ਦੇ ਲਈ ਜ਼ੋਰ ਨਹੀਂ ਲਾਇਆ। ਉਹਨਾਂ ਨੇ ਇਸ ਗੱਲ ਦੀ ਵਿਉਂਤਬੰਦੀ ਕੀਤੀ ਕਿ ਅੰਗਰੇਜ਼ ਦੇ ਜਾਣ ਤੋਂ ਬਾਅਦ ਇਹ ਖਿੱਤਾ ਸਾਂਭਣਾ ਕਿਵੇਂ ਹੈ। ਤੇ ਸਿੱਖ ਉਸ ਸਾਰੇ ਸਮੇਂ ਤੱਕ, ਬਿਲਕੁਲ ਅਖੀਰ ਤੱਕ ਅੰਗਰੇਜ਼ ਨੂੰ ਕੱਢਣ ਦੇ ਲਈ ਜ਼ੋਰ ਲਾਉਂਦੇ ਰਹੇ, ਜਿਹੜੇ ਕਿ ਪ੍ਰਤੱਖ ਦਿਸ ਰਿਹਾ ਸੀਗਾ ਕਿ ਇਹ ਜਾ ਰਹੇ ਨੇ। ਸੋ ਇੱਥੇ ਖਤਾ ਖਾਧੀ। ਅੱਜ ਕੀ ਵਾਪਰ ਰਿਹਾ? ਦੁਨੀਆ ਦਾ ਸਾਰਾ ਨਿਜ਼ਾਮ ਚਰਮਰਾਇਆ ਹੋਇਆ। ਜਿੰਨੇ ਨੇਮ ਬਣੇ ਸੀਗੇ ਸੰਸਾਰ ਨੂੰ ਚਲਾਉਣ ਦੇ, ਉਹ ਸਾਰੇ ਖਿੰਡ ਰਹੇ ਆ। ਬਹੁਤ ਜਲਦ ਇਸ ਖਿੱਤੇ ਦੇ ਵਿੱਚ ਜਿੰਨੀ ਤਰਥੱਲੀ ਮਚਣੀ ਹੈ, ਉਹਦਾ ਆਪਾਂ ਅੱਜ ਅੰਦਾਜ਼ਾ ਨਹੀਂ ਲਾ ਰਹੇ। ਸੋ ਇਹ ਖਿੱਤਾ ਆਉਂਦੇ ਸਮੇਂ ਦੇ ਵਿੱਚ ਵੱਡੀ ਤਬਦੀਲੀ ਵੱਲ ਨੂੰ ਵਧਣਾ ਹੈ।
ਖਾਲਿਸਤਾਨ ਤੇ ਉਹਨਾਂ ਨੇ ਹੁਣ ਤੁਹਾਨੂੰ ਦੇਣਾ, ਉਹਨਾਂ ਦੇ ਡੀਪ ਸਟੇਟ ਦੇ ਏਜੰਡੇ ਤੇ ਇਹ ਗੱਲ ਆ ਚੁੱਕੀ ਹੈ ਵੀ ਸਿੱਖਾਂ ਨੂੰ ਖਾਲਿਸਤਾਨ ਦਿੱਤਿਆਂ ਬਗੈਰ ਸਾਡੀ ਗਤੀ ਨਹੀਂ। ਉਹ ਤਾਂ ਹੁਣ ਸਿਰਫ ਇੱਕੋ ਮਾਰ ਤੇ ਬੈਠੇ ਨੇ ਵੀ ਚੱਲ ਜਿੰਨਾ ਚਿਰ ਹੁਣ ਪੰਜਾਬ ਆਪਣੇ ਕਬਜ਼ੇ 'ਚ ਹੈਗਾ, ਇਹਦਾ ਨੁਕਸਾਨ ਕਰ ਜਾਈਏ ਜਾਂਦਿਆਂ ਜਾਂਦਿਆਂ, ਇਹਨਾਂ ਦਾ ਪਾਣੀ ਡੂੰਘਾ ਕਰਾ ਜਾਈਏ, ਨੌਜਵਾਨੀ ਨਸ਼ਿਆਂ ਨਾਲ ਮਾਰ ਦਈਏ, ਕੈਮੀਕਲ ਪਵਾ ਪਵਾ ਕੇ ਧਰਤੀ ਇਹਨਾਂ ਦੀ ਜ਼ਹਿਰੀਲੀ ਕਰ ਦਈਏ, ਤਾਂ ਕਿ ਇਹ ਵੀ ਸਾਡੇ ਵਾਂਗੂ, ਜਿਵੇਂ ਅਸੀਂ 75 ਸਾਲਾਂ ਦੇ ਭੁੱਖ ਨੰਗ ਨਾਲ ਘੁਲਣ ਡਏ ਆ, ਇਹ ਵੀ ਸਿੱਖ ਵੀ ਭੁੱਖ ਨੂੰ ਟੱਕਰਾਂ ਮਾਰਨ।
ਅਸੀਂ ਕਿਹੜੇ ਮਸਲਿਆਂ ਦੇ ਵਿੱਚ ਉਲਝੇ ਹੋਏ ਹਾਂ? ਹਿੰਦੁਸਤਾਨ ਦੀ ਹਕੂਮਤ ਦੀ ਸਦਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਿੱਖ ਸ਼੍ਰੋਮਣੀ ਕਮੇਟੀ 'ਚ ਕਿੰਨੇ ਆਣਾ ਜੀ, ਇੱਕ ਛੋਟੇ ਜਿਹੇ ਪੰਜਾਬੀ ਸੂਬੇ 'ਚ ਸਿੱਖਾਂ ਦੀ ਪਾਰਟੀ ਦਾ ਆਗੂ ਕਿੰਨੇ ਬਣਨਾ ਆ, ਪੰਜਾਬ ਦੀਆਂ ਵਜ਼ੀਰੀਆਂ ਕਿਹਦੇ ਕੋਲ ਹੋਣੀਆਂ ਨੇ। ਇਹ ਗੱਲਾਂ ਦੇ ਵਿੱਚ ਉਲਝੇ ਰਹੋ, ਬਹੁਤ ਖੁਸ਼ ਆ ਹਿੰਦੁਸਤਾਨ ਦੀ ਸਰਕਾਰ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਇਹ ਇੰਨੇ ਇੰਪੋਰਟੈਂਟ ਪਲੇਅਰ ਹੋਣ ਦੇ ਬਾਵਜੂਦ ਸਿੱਖ ਆਪਣੀ ਅਹਿਮੀਅਤ ਨਹੀਂ ਸਮਝ ਰਹੇ। ਸੋ ਬਿਲਕੁਲ ਜੰਗ ਦੀਆਂ ਬਰੂਹਾਂ ਦੇ ਉੱਪਰ ਇਹ ਖਿੱਤਾ ਖੜਾ ਆ। ਜਿਹੜੇ ਬੰਦਿਆਂ ਨੂੰ ਇਹ ਲੱਗਦਾ ਕਿ ਇਹ ਘਟਨਾ 22 ਅਪ੍ਰੈਲ ਤੋਂ ਪਹਿਲਗਾਮ 'ਚ ਕੋਈ ਘਟਨਾ ਹੋਈ ਸੀ, ਉਹਦੇ ਕਰਕੇ ਸ਼ੁਰੂ ਹੋਈ ਤੇ 10 ਮਈ ਦੇ ਸੀਜ਼ ਫਾਇਰ ਕਰਕੇ ਮੁੱਕ ਗਈ, ਇਹ ਭੁਲੇਖੇ ਆਪਣੇ ਮਨਾਂ ਦੇ ਵਿੱਚੋਂ ਕੱਢ ਦਿਓ।